ਪੰਜਾਬੀ ਵਿਆਕਰਨ ਨਾਲ ਸੰਬੰਧਿਤ ਇਸ ਵੀਡੀਓ ਦਾ ਸਿਰਲੇਖ ਹੈ ਆਪਣੇ ਸਕੂਲ ਦੇ ਮੁੱਖ ਅਧਿਆਪਕ ਜਾਂ ਪ੍ਰਿੰਸੀਪਲ ਨੂੰ ਸੈਕਸ਼ਨ ਬਦਲਣ ਲਈ ਬਿਨੈ ਪੱਤਰ। ਆਓ ਸਮਝਦੇ ਹਾਂ ਕਿ ਇਸ ਪੱਤਰ ਨੂੰ ਕਿਵੇਂ ਲਿਖਿਆ ਜਾਏਗਾ। ਮੰਨ ਲਓ ਇਹ ਜੋ ਤੁਹਾਨੂੰ ਸਕਰੀਨ ਤੇ ਨਜ਼ਰ ਆ ਰਿਹਾ ਹੈ, ਇਹ ਤੁਹਾਡੀ ਕਾਪੀ ਦਾ ਪੰਨਾ ਹੈ। ਸੋ ਜਦੋਂ ਪੱਤਰ ਲਿਖਿਆ ਜਾਏਗਾ, ਤੁਹਾਡੀ ਕਾਪੀ ਦੇ ਪੰਨੇ ਤੇ ਇਸ ਤਰ੍ਹਾਂ ਨਜ਼ਰ ਆਏਗਾ। ਆਓ ਇਹਨੂੰ ਵੱਖ-ਵੱਖ ਹਿੱਸਿਆਂ ਦੇ ਵਿੱਚ ਲਿਖਣ ਦੀ ਜਾਂਚ ਸਿੱਖਦੇ ਹਾਂ। ਸਭ ਤੋਂ ਪਹਿਲਾਂ ਜੋ ਲਿਖਿਆ ਜਾਏਗਾ ਉਹ ਹੈ ਸਿਰਲੇਖ, ਆਪਣੇ ਸਕੂਲ ਦੇ ਮੁੱਖ ਅਧਿਆਪਕ ਜਾਂ ਪ੍ਰਿੰਸੀਪਲ ਨੂੰ ਸੈਕਸ਼ਨ ਬਦਲਣ ਲਈ ਬਿਨੈ ਪੱਤਰ। ਇਹ ਤੁਹਾਡੀ ਕਾਪੀ ਦੇ ਪੰਨੇ ਦੇ ਬਿਲਕੁਲ ਉੱਪਰ ਲਿਖਿਆ ਜਾਏਗਾ। ਅਸੀਂ ਇਹ ਮੰਨ ਕੇ ਚੱਲਦੇ ਹਾਂ ਕਿ ਮੰਨ ਲਓ ਇਹ ਜੋ ਹਿੱਸਾ ਹੈ ਉਹ ਇਹ ਦੋ ਸਤਰਾਂ ਦੇ ਵਿੱਚ ਲਿਖਿਆ ਗਿਆ ਹੈ। ਹੁਣ ਪੱਤਰ ਦਾ ਆਰੰਭਲਾ ਹਿੱਸਾ ਸਭ ਤੋਂ ਪਹਿਲਾਂ ਕੀ ਆਏਗਾ? ਖੱਬੇ ਹੱਥ ਸਭ ਤੋਂ ਉੱਪਰ, ਭਾਵ ਜਿਨ੍ਹਾਂ ਸਤਰਾਂ ਦੇ ਵਿੱਚ ਇਹ ਸਿਰਲੇਖ ਵਾਲਾ ਹਿੱਸਾ ਲਿਖਿਆ ਗਿਆ ਹੈ, ਚਾਹੇ ਉਹ ਇੱਕ ਹੈ ਜਾਂ ਦੋ ਸਤਰ ਹੈ, ਉਸ ਤੋਂ ਬਾਅਦ ਅਗਲੀ ਸਤਰ ਦੇ ਵਿੱਚ ਸਭ ਤੋਂ ਪਹਿਲਾਂ ਸੇਵਾ ਵਿਖੇ, ਸੇਵਾ ਵਿਖੇ, ਸੇਵਾ ਵਿਖੇ ਤੋਂ ਬਾਅਦ ਮੁੱਖ ਅਧਿਆਪਕ ਜੀ, ਕੌਮਾ। ਜੇ ਸਕੂਲ ਦੇ ਵਿੱਚ ਮੁੱਖ ਅਧਿਆਪਿਕਾ ਹੈ ਤਾਂ ਇੱਥੇ ਲਿਖਿਆ ਜਾਏਗਾ ਮੁੱਖ ਅਧਿਆਪਿਕਾ ਜੀ, ਜੇ ਪ੍ਰਿੰਸੀਪਲ ਹੈ ਤਾਂ ਪ੍ਰਿੰਸੀਪਲ ਸਾਹਿਬ ਜੀ ਜਾਂ ਪ੍ਰਿੰਸੀਪਲ ਸਾਹਿਬਾਂ ਜੀ। ਅੱਗੇ ਸਰਕਾਰੀ ਮਾਡਲ ਹਾਈ ਸਕੂਲ, ਫਿਰ ਕੌਮਾ, ਮੁੱਖ ਅਧਿਆਪਕ ਜੀ ਤੋਂ ਬਾਅਦ ਵੀ ਕੌਮਾ, ਅੱਗੇ ਪਿੰਡ ਜਾਂ ਸ਼ਹਿਰ ਦਾ ਜੋ ਨਾਂ ਹੈ, ਜੋ ਵੀ ਤੁਹਾਡੇ ਸ਼ਹਿਰ ਜਾਂ ਪਿੰਡ ਦਾ ਨਾਮ ਹੈ ਤੁਸੀਂ ਇੱਥੇ ਲਿਖ ਸਕਦੇ ਹੋ। ਉਸ ਤੋਂ ਬਾਅਦ ਡੰਡੀ। ਪਹਿਲਾਂ ਜਿਸ ਨੂੰ ਅਸੀਂ ਸੰਬੋਧਨ ਕਰ ਰਹੇ ਹਾਂ, ਜੋ ਅਹੁਦੇਦਾਰ ਹੈ, ਉਸ ਤੋਂ ਬਾਅਦ ਕੌਮਾ, ਫਿਰ ਜੋ ਸੰਸਥਾ ਦਾ ਨਾਮ ਹੈ, ਇੱਥੇ ਅਸੀਂ ਆਪਣੀ ਸਹੂਲਤ ਲਈ ਲਿਖਿਆ ਹੈ ਸਰਕਾਰੀ ਮਾਡਲ ਹਾਈ ਸਕੂਲ। ਤੁਸੀਂ ਜੋ ਵੀ ਤੁਹਾਡੇ ਸਕੂਲ ਦਾ ਨਾਮ ਹੈ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਜਾਂ ਹੋਰ ਕੋਈ ਜੇ ਪ੍ਰਾਈਵੇਟ ਸਕੂਲ ਹੈ ਤਾਂ ਜੋ ਵੀ ਨਾਮ ਹੈ। ਫਿਰ ਉਸ ਤੋਂ ਬਾਅਦ ਕੌਮਾ, ਫਿਰ ਅੱਗੇ ਸ਼ਹਿਰ ਜਾਂ ਪਿੰਡ ਦਾ ਨਾਮ, ਜੋ ਸਥਾਨ ਜਿੱਥੇ ਇਹ ਸੰਸਥਾ ਸਥਿਤ ਹੈ, ਉਸ ਤੋਂ ਬਾਅਦ ਡੰਡੀ।
ਉਸ ਤੋਂ ਬਾਅਦ ਵਿਸ਼ਾ। ਇੱਕ ਜੋ ਵਿਸ਼ੇਸ਼ ਚੀਜ਼ ਦਾ ਧਿਆਨ ਰੱਖਣਾ ਕਿ ਸੇਵਾ ਵਿਖੇ ਤੋਂ ਬਾਅਦ ਜੋ ਅਸੀਂ ਇਹ ਲਿਖਿਆ ਹੈ ਮੁੱਖ ਅਧਿਆਪਕ ਜੀ, ਫਿਰ ਸਕੂਲ ਦਾ ਨਾਮ, ਫਿਰ ਪਿੰਡ ਜਾਂ ਸ਼ਹਿਰ ਦਾ ਨਾਮ, ਉਹ ਤਿੰਨੋਂ ਜੋ ਸਤਰਾਂ ਹਨ ਉਹ ਜਦੋਂ ਜਿੱਥੋਂ ਸ਼ੁਰੂ ਹੋ ਰਹੀਆਂ ਹਨ ਉਹਨਾਂ ਦੀ ਤਰਤੀਬ ਇੱਕੋ ਹੀ ਹੋਏਗੀ, ਇੱਕੋ ਸੇਧ ਦੇ ਵਿੱਚ ਉਹ ਹੋਣਗੀਆਂ। ਵਿਸ਼ਾ ਜੋ ਹੈ ਸੇਵਾ ਵਿਖੇ ਦੇ ਬਿਲਕੁਲ ਥੱਲੇ ਆਏਗਾ, ਤੇ ਸੇਵਾ ਸ਼ੁਰੂ ਹੋ ਰਿਹਾ ਉੱਥੋਂ ਹੀ ਵਿਸ਼ਾ ਸ਼ੁਰੂ ਹੋਏਗਾ। ਵਿਸ਼ਾ ਸੈਕਸ਼ਨ ਬਦਲਣ ਲਈ ਬਿਨੈ ਪੱਤਰ, ਫਿਰ ਡੰਡੀ। ਅੱਗੇ ਸ਼੍ਰੀਮਾਨ ਜੀ, ਫਿਰ ਕੌਮਾ। ਸ਼੍ਰੀਮਾਨ ਜੀ ਵੀ ਉਸੇ ਤਰ੍ਹਾਂ ਸੇਵਾ ਤੇ ਥੱਲੇ ਵਿਸ਼ਾ, ਫਿਰ ਅੱਗੇ ਸ੍ਰੀ, ਇਸੇ ਤਰ੍ਹਾਂ ਇਹ ਇੱਕੋ ਸੇਧ ਦੇ ਵਿੱਚ ਹੋਣਗੇ। ਸੋ ਪਹਿਲੀਆਂ ਮੰਨ ਕੇ ਚੱਲਦੇ ਹਾਂ ਕਿ ਪਹਿਲੀ ਦੋ ਸਤਰਾਂ ਦੇ ਵਿੱਚ ਇਹ, ਅਗਲੀ ਸਤਰ ਦੇ ਵਿੱਚ ਸੇਵਾ ਵਿਖੇ, ਫਿਰ ਤਿੰਨ ਸਤਰਾਂ ਦੇ ਵਿੱਚ ਇਹ ਵਾਲਾ ਹਿੱਸਾ, ਅਗਲੀ ਸਤਰ ਦੇ ਵਿੱਚ ਵਿਸ਼ਾ, ਫਿਰ ਸ਼੍ਰੀਮਾਨ ਜੀ। ਹੁਣ ਅਗਲੇ ਹਿੱਸੇ ਵੱਲ ਵਧਦੇ ਹਾਂ। ਬੇਨਤੀ ਹੈ ਕਿ, ਬੇਨਤੀ ਜੋ ਸ਼ਬਦ ਹੈ ਉਹ ਵੀ ਇਸੇ ਤਰਤੀਬ ਦੇ ਵਿੱਚ ਆਏਗਾ ਜੋ ਉੱਪਰ ਤਿੰਨਾਂ ਦੀ ਇਹਨਾਂ ਦੀ ਤਰਤੀਬ ਹੈ। ਬੇਨਤੀ ਹੈ ਕਿ ਮੈਂ ਆਪ, ਇਸ ਨੂੰ ਦੁਬਾਰਾ ਸਮਝਦੇ ਹਾਂ। ਬੇਨਤੀ ਹੈ ਕਿ ਮੈਂ ਆਪ ਜੀ ਦੇ ਸਕੂਲ ਵਿੱਚ ਸੱਤਵੀਂ ਏ ਜਮਾਤ ਦਾ ਵਿਦਿਆਰਥੀ ਹਾਂ। ਲੜਕੇ ਲਿਖਣਗੇ ਦਾ ਵਿਦਿਆਰਥੀ ਹਾਂ, ਜੋ ਲਾਲ ਰੰਗ ਦੇ ਵਿੱਚ ਹੈ ਉਹ ਲੜਕੇ ਲਿਖਣਗੇ ਅਤੇ ਲੜਕੀਆਂ ਲਿਖਣਗੀ ਬੇਨਤੀ ਹੈ ਕਿ ਮੈਂ ਆਪ ਜੀ ਦੇ ਸਕੂਲ ਵਿੱਚ ਸੱਤਵੀਂ ਏ ਜਮਾਤ ਦੀ ਵਿਦਿਆਰਥਣ ਹਾਂ। ਹਰੇ ਰੰਗ ਵਾਲਾ ਹਿੱਸਾ ਲੜਕੀਆਂ ਲਿਖਣਗੀਆਂ। ਸੋ ਇਹਦੀ ਜੋ ਇਸ ਹਿੱਸੇ ਦੀ ਜੋ ਤਰਤੀਬ ਹੈ ਉਹ ਤੁਹਾਨੂੰ ਸਮਝਾਈ ਗਈ ਹੈ, ਜੋ ਉਸੇ ਤਰ੍ਹਾਂ ਹੋਏਗੀ। ਹੁਣ ਇਸ ਤੋਂ ਅਗਲੇ ਹਿੱਸੇ ਵੱਲ ਅਗਲੀ ਸਲਾਈਡ ਤੇ ਚੱਲਦੇ ਹਾਂ। ਹੁਣ ਇੱਥੋਂ ਜਿਵੇਂ ਆਪਾਂ ਪਹਿਲਾਂ ਪਿਛਲੀ ਸਲਾਈਡ ਤੇ ਸਮਝਿਆ ਹੈ ਕਿ ਬੇਨਤੀ ਹੈ ਕਿ ਮੈਂ ਆਪ ਜੀ ਦੇ ਸਕੂਲ ਵਿੱਚ ਸੱਤਵੀਂ ਏ ਜਮਾਤ ਦਾ ਵਿਦਿਆਰਥੀ ਹਾਂ ਜਾਂ ਦਾ ਦੀ ਵਿਦਿਆਰਥਣ ਹਾਂ। ਮੇਰੇ ਘਰ ਦੇ ਨੇੜੇ ਰਹਿੰਦੇ ਸਾਰੇ ਵਿਦਿਆਰਥੀ ਸੱਤਵੀਂ ਬੀ ਜਮਾਤ ਵਿੱਚ ਪੜ੍ਹਦੇ ਹਨ। ਅਸੀਂ ਸਕੂਲ ਤੋਂ ਘਰ ਕਰਨ ਲਈ ਮਿਲਿਆ ਕੰਮ ਵੀ ਸਾਰੇ ਇਕੱਠੇ ਬੈਠ ਕੇ ਹੀ ਕਰਦੇ ਹਾਂ। ਲਾਲ ਰੰਗ ਵਾਲਾ ਹਿੱਸਾ ਫਿਰ ਲੜਕੀਆਂ ਲਈ, ਸਾਰੇ ਇਕੱਠੇ ਬੈਠ ਕੇ ਹੀ ਕਰਦੇ ਹਾਂ। ਤੇ ਲੜਕੀਆਂ ਲਿਖਣਗੀ ਅਸੀਂ ਸਕੂਲ ਤੋਂ ਘਰ ਕਰਨ ਲਈ ਮਿਲਿਆ ਕੰਮ ਵੀ ਸਾਰੀਆਂ ਇਕੱਠੀਆਂ ਬੈਠ ਕੇ ਹੀ ਕਰਦੀਆਂ ਹਾਂ।
ਪਰ ਜਦੋਂ ਕਦੇ ਛੁੱਟੀ ਲੈਣੀ ਹੋਵੇ ਤਾਂ ਮੈਨੂੰ ਬਹੁਤ ਮੁਸ਼ਕਿਲ ਪੇਸ਼ ਆਉਂਦੀ ਹੈ, ਕਿਉਂਕਿ ਮੈਨੂੰ ਮੇਰੀ ਸੈਕਸ਼ਨ ਵਿੱਚ ਕਰਵਾਏ ਜਾਂ ਘਰ ਲਈ ਦਿੱਤੇ ਕੰਮ ਦਾ ਪਤਾ ਨਹੀਂ ਲੱਗਦਾ। ਕਿਰਪਾ ਕਰਕੇ ਮੇਰਾ ਸੈਕਸ਼ਨ ਏ ਤੋਂ ਬਦਲ ਕੇ ਬੀ ਕਰ ਦਿੱਤਾ ਜਾਵੇ ਤਾਂ ਕਿ ਮੇਰੀ ਪੜ੍ਹਾਈ ਵਿੱਚ ਕੋਈ ਮੁਸ਼ਕਿਲ ਪੇਸ਼ ਨਾ ਆਵੇ। ਉਸ ਤੋਂ ਬਾਅਦ ਮੈਂ ਆਪ ਜੀ ਦਾ ਬਹੁਤ ਧੰਨਵਾਦੀ ਹੋਵਾਂਗਾ। ਤੇ ਲੜਕੀਆਂ ਲਿਖਣਗੀ ਦੀ ਬਹੁਤ ਧੰਨਵਾਦੀ ਹੋਵਾਂਗੀ। ਇਸ ਹਿੱਸੇ ਨੂੰ ਦੁਬਾਰਾ ਸਮਝਦੇ ਹਾਂ। ਇੱਕ ਤਾਂ ਇਹ ਹਿੱਸਾ ਬਿਲਕੁਲ ਉਸੇ ਸੇਧ ਤੋਂ ਆਰੰਭ ਹੋਏਗਾ ਜਿਸ ਸੇਧ ਤੋਂ ਬੇਨਤੀ ਸ਼ਬਦ ਆਰੰਭ ਹੋਇਆ ਹੈ। ਤੇ ਲਾਲ ਰੰਗ ਵਾਲਾ ਹਿੱਸਾ ਲੜਕਿਆਂ ਲਈ ਤੇ ਹਰੇ ਰੰਗ ਵਾਲਾ ਹਿੱਸਾ ਲੜਕੀਆਂ ਲਈ। ਮੈਂ ਆਪ ਜੀ ਦਾ ਬਹੁਤ ਧੰਨਵਾਦੀ ਹੋਵਾਂਗਾ ਲੜਕਿਆਂ ਲਈ ਤੇ ਮੈਂ ਆਪ ਜੀ ਦੀ ਬਹੁਤ ਧੰਨਵਾਦੀ ਹੋਵਾਂਗੀ ਲੜਕੀਆਂ ਲਈ। ਹੁਣ ਅੰਤਲਾ ਹਿੱਸਾ ਸਭ ਤੋਂ ਪਹਿਲਾਂ ਜੋ ਆਏਗਾ, ਆਪ ਜੀ ਦਾ ਆਗਿਆਕਾਰ ਲੜਕਿਆਂ ਲਈ ਤੇ ਲੜਕੀਆਂ ਲਈ ਆਪ ਜੀ ਦੀ ਆਗਿਆਕਾਰ। ਉਸ ਤੋਂ ਬਾਅਦ ਕੌਮਾ, ਫਿਰ ਨਾਮ, ਜੋ ਵੀ ਤੁਹਾਡਾ ਨਾਮ ਹੈ, ਫਿਰ ਕੌਮਾ, ਫਿਰ ਰੋਲ ਨੰਬਰ, ਜੋ ਰੋਲ ਨੰਬਰ ਹੈ, ਕੌਮਾ, ਜਮਾਤ ਸੱਤਵੀਂ ਏ, ਫਿਰ ਡੰਡੀ। ਮਿਤੀ, ਮਿਤੀ ਜੋ ਹੈ ਨਾਮ ਦੇ ਬਿਲਕੁਲ ਸਾਹਮਣੇ ਮਿਤੀ ਨੂੰ ਲਿਖਿਆ ਜਾਏਗਾ। ਇਸ ਗੱਲ ਦਾ ਵਿਸ਼ੇਸ਼ ਧਿਆਨ ਰੱਖਣਾ ਹੈ, ਕਈ ਕੋਈ ਥੱਲੇ ਲਿਖ ਰਿਹਾ, ਕੋਈ ਆਪ ਜੀ ਦਾ ਆਗਿਆਕਾਰ ਤੋਂ ਪਹਿਲੀ ਸਤਰ ਦੇ ਵਿੱਚ ਲਿਖ ਰਿਹਾ ਹੈ। ਨਾਮ ਦੇ ਬਿਲਕੁਲ ਸਾਹਮਣੇ ਮਿਤੀ ਜੋ ਹੈ ਉਹ ਜਿਸ ਤਰਤੀਬ ਦੇ ਵਿੱਚ ਸੇਵਾ, ਵਿਸ਼ਾ, ਸ਼੍ਰੀਮਾਨ ਸ਼ਬਦ ਹਨ, ਉਸੇ ਤਰਤੀਬ ਦੇ ਵਿੱਚ ਮਿਤੀ ਨੂੰ ਲਿਖਿਆ ਜਾਏਗਾ। ਸੋ ਇਸ ਤਰ੍ਹਾਂ ਅਸੀਂ ਪੱਤਰ ਨੂੰ ਲਿਖਣਾ ਹੈ। ਲਿਖਣ ਤੋਂ ਬਾਅਦ ਪੱਤਰ ਜੋ ਹੈ ਇਸ ਫਾਰਮੈਟ ਦੇ ਵਿੱਚ ਸਾਨੂੰ ਨਜ਼ਰ ਆਏਗਾ। ਸੇਵਾ ਵਿਖੇ ਤੋਂ ਬਾਅਦ ਇਹ ਵਾਲਾ ਹਿੱਸਾ ਇਸ ਤਰਤੀਬ 'ਚ ਹੋਏਗਾ। ਸੇਵਾ ਦੇ ਵਿੱਚ ਥੱਲੇ ਵਿਸ਼ਾ, ਸ਼੍ਰੀਮਾਨ ਜੀ, ਬੇਨਤੀ ਦੀ ਤਰਤੀਬ ਇਹ ਰਹੇਗੀ, ਮੈਂ ਆਪ ਜੀ ਦਾ ਤਰਤੀਬ ਇਹ ਰਹੇਗੀ, ਮਿਤੀ ਜੋ ਹੈ ਉਹ ਇਸੇ ਸੇਧ 'ਚ ਹੋਏਗਾ। ਇਹ ਵਾਲਾ ਜੋ ਹਿੱਸਾ ਹੈ, ਇਹਦਾ ਸੱਜੇ ਹੱਥ ਵਾਲਾ ਹਿੱਸਾ, ਇਹਦੀ ਜੋ ਸੇਧ ਹੈ ਉਹ ਬਿਲਕੁਲ ਇੱਕੋ ਰਹੇਗੀ, ਇੱਕੋ ਸੇਧ ਦੇ ਵਿੱਚ ਇਹ ਵਾਲਾ ਹਿੱਸਾ ਹੋਏਗਾ। ਸੋ ਹੁਣ ਵੀਡੀਓ ਨੂੰ ਰੋਕ ਕੇ ਤੁਸੀਂ ਇਸ ਪੱਤਰ ਨੂੰ ਲਿਖ ਸਕਦੇ ਹੋ। ਬਹੁਤ ਬਹੁਤ ਧੰਨਵਾਦ। ਇਸ ਪੱਤਰ ਬਾਰੇ ਤੁਹਾਡੇ ਮਨ ਦੇ ਵਿੱਚ ਜੇ ਕੋਈ ਸ਼ੰਕਾ ਜਾਂ ਸੁਝਾਅ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਲਿਖ ਸਕਦੇ ਹੋ।